ਸਤਿ ਸ੍ਰੀ ਅਕਾਲ ਦੋਸਤੋ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਉੱਤੇ ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਅੱਜ ਨੂੰ ਹੋਏ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ ਅੱਜ 15 ਤਰੀਕ ਸਹਿਰ ਮੁਹੱਲੀ ਦੇ ਸੋਹਣਾ ਵਿੱਚ ਕਬੱਡੀ ਟੂਰਨਾਮੈਂਟ ਸੀ ਤੇ ਜਿਹਦੇ ਵਿੱਚ ਰਾਣਾ ਬਲਚੋਰੀਆ ਵੀ ਸ਼ਾਮਲ ਸੀ ਜਿਸ ਨੂੰ ਗੈਂਗਸਟਰ ਨੇ ਨਿਸ਼ਾਨਾ ਬਣਾਇਆ ਤੇ ਇਹਦੇ ਨਾਲ ਇਹ ਹਾਸਾ ਕਰ ਦਿੱਤਾ ਬਹੁਤ ਹੀ ਮਤਭਾਗੀ ਖਬਰ ਸੀ ਕਿ ਅਸੀਂ ਕੋਹਰ ਆਪਣਾ ਅਨਮੋਲ ਹੀ ਲਗਵਾ ਚੁੱਕੇ ਹਾਂ ਤੇ ਹੁਣ ਇਸ ਮਾਮਲੇ ਨੂੰ ਲੈ ਕੇ ਇੱਕ ਹੋਰ ਨਵਾਂ ਮੋੜ ਨਿਕਲ ਕੇ ਸਾਹਮਣੇ ਆਇਆ ਹੈ ਸਭ ਤੋਂ ਪਹਿਲਾਂ ਖਾਉ ਰਾਈ ਕੀ ਲਾਰਸ ਹੋਰਾਂ ਨੇ ਇਹ ਕੰਮ ਕੀਤਾ ਹੈ ਅਗਲੀ ਖਬਰ ਇਹ ਹੈ ਕਿ ਰਾਣਾ ਬਲਚੋਰੀ ਦੇ ਨਾਲ ਨਾਲ ਮਿਲਕੇ ਕੋਲਖ ਦਾ ਵੀ ਇਹ ਕੰਮ ਕਰਨਾ ਸੀ ਕਿਹੜੇ ਗਰੁੱਪ ਵੱਲੋਂ ਧਮਕੀ ਆਈ ਹੈ ਇਹਦਾ ਹਾਲੇ ਕੋਈ ਕਨਫਰਮ ਨਹੀਂ ਹੋਇਆ ਗਰੁੱਪ ਨੇ ਕਿਹਾ ਕਿ ਮਨਕਿਰਤ ਔਲ ਹੱਕੇ ਨਾਸਮ ਬਚ ਸਕਦਾ ਹੈ ਬਚਾ ਰਹੇ ਜਿਸ ਦਿਨ ਸਾਡੇ ਅੜਿੱਕੇ ਚੜ ਗਿਆ ਉਸ ਦਿਨ ਰਾਣੇ ਵਾਲਾ ਕੰਮ ਹੀ ਹੋਊਗਾ ਦੋਸਤੋ ਤੁਹਾਨੂੰ ਕੀ ਲੱਗਦਾ ਪੰਜਾਬ ਦੇ ਵਿੱਚ ਗੈਂਗਸਟਰਵਾਦ ਕਿਉਂ ਵਧੀ ਜਾ ਰਿਹਾ ਹੈ ਸਰਕਾਰ ਨੂੰ ਇਸ ਮਾਮਲੇ ਉੱਤੇ ਠੱਲ ਪਾਉਣੀ ਚਾਹੀਦੀ ਹੈ ਆਪਣਾ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਮਿਲਦੇ ਆ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ ਧੰਨਵਾਦ ਦੋਸਤੋ